ਮੈਨੂੰ ਰਾਏ ਸਿੱਖ ਵੋਟ ਪਾਉਂਦੇ ਆ। ਇਹ ਇੱਕ ਬੜੀ ਨਿੰਦਣ ਵਾਲੀ ਗੱਲ ਆ। ਮੈਂ ਇਸ ਚੀਜ਼ ਨੂੰ ਬੜਾ ਕੰਡਮ ਕਰਦਾ ਔਰ ਇਸ ਚੀਜ਼ ਨੂੰ ਮੈਂ ਕਹਿਣਾ ਵੀ ਬੜੀ ਸ਼ਰਮ ਦੀ ਗੱਲ ਆ ਵੀ ਸ਼ੇਰ ਸਿੰਘ Ghubaya, ਇਹੀ ਲੋਕਾਂ ਨੇ ਤੈਨੂੰ ਰਾਜ ਕਰਾਇਆ। ਤੂੰ ਦੋ ਵਾਰ ਵਿਧਾਇਕ ਰਿਹਾ, ਦੋ ਵਾਰ ਐਮਪੀ ਰਿਹਾ, ਤੇਰਾ ਬੇਟਾ ਵੀ ਐਮਐਲਏ ਬਣਿਆ, ਪਰ ਤੁਹਾਨੂੰ ਜਿਸ ਕੌਮ ਨੇ ਤੁਹਾਨੂੰ ਸਿਰ ਤੇ ਬਿਠਾਇਆ ਹੋਵੇ, ਉਸ ਕੌਮ ਦਾ ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਤੁਸੀਂ ਨਿਰਾਦਰ ਕਰੋ, ਇਹ ਇੱਕ ਕਾਫੀ ਨਿੰਦਣ ਵਾਲੀ ਗੱਲ ਆ। ਇਹਨੂੰ ਇਹ ਕਿਹਾ ਜਾਂਦਾ, ਜਿਸ ਥਾਲੀ 'ਚ ਖਾਂਦੇ ਉਸੇ ਥਾਲੀ 'ਚ ਛੇਦ ਕਰਦੇ ਆ। ਸ਼ੇਰ ਸਿੰਘ Ghubaya ਲਈ ਮੈਂ ਬੜੇ ਸਤਿਕਾਰਯੋਗ ਨੇ, ਸਾਡੇ ਵੱਡੇ ਨੇ। ਇਹ ਵਿਚਾਰਾਂ ਦੀ ਜਿਹੜੀ ਲੜਾਈ ਆ, ਪਰ ਇਹ ਵਿਚਾਰ ਜਿਹੜੇ ਇਹਨਾਂ ਦੇ ਬੜੀ ਗਲਤ ਨੇ ਬਰਾਦਰੀ ਪ੍ਰਤੀ, ਸਮਾਜ ਦੇ ਪ੍ਰਤੀ। ਇਹ ਜਿਹੜਾ ਕਿਹਾ ਗਿਆ, ਇਹ ਬੜੀ ਜ਼ਿਆਦਾ ਨਿੰਦਣ ਵਾਲੀ ਗੱਲ ਆ। ਨੌਜਵਾਨ ਉਹ ਵੀ ਵੋਟ ਪੋਲ ਕਰਦੇ ਆ, ਸਾਡੀਆਂ ਭੈਣਾਂ ਵੀ, ਮਾਤਾਵਾਂ ਵੀ, ਸਾਡੇ ਭਰਾ ਵੀ, ਸਾਡੇ ਬਜ਼ੁਰਗ ਵੀ। ਤਾਂ ਉੱਥੇ 15% ਕਿਸ ਤਰ੍ਹਾਂ ਵੋਟ ਕਹਿ ਗਿਆ ਆਪਣੇ ਆਪ ਨੂੰ? ਜਿਹੜੇ ਹੁੰਦੇ ਆ ਨੌਜਵਾਨ ਉਹ ਵੀ ਵੋਟ ਪੋਲ ਕਰਦੇ ਆ, ਸਾਡੀਆਂ ਭੈਣਾਂ ਵੀ, ਮਾਤਾਵਾਂ ਵੀ, ਸਾਡੇ ਭਰਾ ਵੀ, ਸਾਡੇ ਬਜ਼ੁਰਗ ਵੀ। ਤਾਂ ਉੱਥੇ 15% ਕਿਸ ਤਰ੍ਹਾਂ ਵੋਟ ਕਹਿ ਗਿਆ ਆਪਣੇ ਆਪ ਨੂੰ? ਜਿਹੜੇ ਹੁੰਦੇ ਆ ਨੌਜਵਾਨ ਉਹ ਵੀ ਵੋਟ ਪੋਲ ਕਰਦੇ ਆ, ਸਾਡੀਆਂ ਭੈਣਾਂ ਵੀ, ਮਾਤਾਵਾਂ ਵੀ, ਸਾਡੇ ਭਰਾ ਵੀ, ਸਾਡੇ ਬਜ਼ੁਰਗ ਵੀ। ਤਾਂ ਉੱਥੇ 15% ਕਿਸ ਤਰ੍ਹਾਂ ਵੋਟ ਕਹਿ ਗਿਆ ਆਪਣੇ ਆਪ ਨੂੰ? ਪਹਿਲਾਂ ਜਿਨ੍ਹਾਂ ਜਿਤਾਇਆ ਸੀ ਉਸ ਟਾਈਮ ਦਾ ਹਿਸਾਬ ਤਾਂ ਦੇਵੇ ਨਾ ਪਹਿਲਾਂ। ਤਾਂ ਇਸ ਵਾਰ ਸ਼ੇਰ ਸਿੰਘ Ghubaya ਨੂੰ ਮੈਂ ਕਹਿਣਾ 1.5, 1.5 ਦਾ ਮਤਲਬ ਕੀ ਹੁੰਦਾ? 15% ਨਹੀਂ, ਇਸ ਵਾਰ ਲੋਕ ਇਹਨੂੰ 1.5% ਵੋਟ ਪਾਉਣਗੇ। ਦੀ ਸੋਚ ਆ, ਉਸੇ ਤਰ੍ਹਾਂ ਦਾ ਇਹਨੂੰ ਜਵਾਬ ਮਿਲੇਗਾ। ਇਸ ਤਰ੍ਹਾਂ ਲੋਕ ਬਾਰਡਰ ਪੱਟੀ ਦੇ ਲੋਕਾਂ ਨੇ ਇਹਨੂੰ ਦੱਸਣਾ ਹੈ ਕਿ ਅਸੀਂ 15% ਵੋਟ ਪਾਉਣੇ ਆ ਕਿ 1.5% ਵੋਟ ਪਾਉਣੇ ਆ। ਇਸ ਵਾਰ ਲੋਕ ਮਨ ਬਣਾ ਚੁੱਕੇ, ਸ਼ੇਰ ਸਿੰਘ Ghubaya ਤੋਂ ਭੱਜ ਚੁੱਕੇ ਲੋਕ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਰਾਦਰੀ ਦੀ ਵੋਟ ਤਾਂ ਬਸ 15 ਕੁ ਪਰਸੈਂਟ ਹੀ ਆ, ਬਾਕੀ ਤਾਂ ਜਿਹੜੀ ਵੋਟ ਆ ਪਾਸੇ ਦੂਜੀਆਂ ਬਰਾਦਰੀਆਂ ਪਾ ਕੇ ਮੈਨੂੰ ਜਿਤਾਉਂਦੀਆਂ। ਐਤਕੀ ਫਿਰ ਖੜੇ ਆ, ਲੱਗਦਾ ਕਿ 15% ਉਸੇ ਨਾਲ ਹੀ ਫਿਰ ਐਤਕੀ ਉਹ ਜਿੱਤਣ ਦੀ ਤਿਆਰੀ ਕਰ ਸਕਦੇ ਆ?
ਦੇਖੋ ਜੀ, ਸ਼ੇਰ ਸਿੰਘ Ghubaya, ਮੈਂ ਇਹਦੇ 'ਚ ਕਹਿਣਾ ਚਾਹੁੰਦਾ ਵੀ ਸ਼ੇਰ ਸਿੰਘ Ghubaya ਜਿਸ ਤਰ੍ਹਾਂ ਕਹਿੰਦਾ ਹੈ ਵੀ ਮੈਨੂੰ ਦੂਜੀਆਂ ਬਰਾਦਰੀਆਂ ਜਿਤਾਉਂਦੀਆਂ ਔਰ ਮੈਂ 15% ਮੈਨੂੰ ਰਾਏ ਸਿੱਖ ਵੋਟ ਪਾਉਂਦੇ ਆ, ਇਹ ਇੱਕ ਬੜੀ ਨਿੰਦਣ ਵਾਲੀ ਗੱਲ ਆ। ਮੈਂ ਇਸ ਚੀਜ਼ ਨੂੰ ਬੜਾ ਕੰਡਮ ਕਰਦਾ ਔਰ ਇਸ ਚੀਜ਼ ਨੂੰ ਮੈਂ ਕਹਿਣਾ ਵੀ ਬੜੀ ਸ਼ਰਮ ਦੀ ਗੱਲ ਆ ਵੀ ਸ਼ੇਰ ਸਿੰਘ Ghubaya, ਇਹੀ ਲੋਕਾਂ ਨੇ ਤੈਨੂੰ ਰਾਜ ਕਰਾਇਆ। ਤੂੰ ਦੋ ਵਾਰ ਵਿਧਾਇਕ ਰਿਹਾ, ਦੋ ਵਾਰ ਐਮਪੀ ਰਿਹਾ, ਤੇਰਾ ਬੇਟਾ ਵੀ ਐਮਐਲਏ ਬਣਿਆ, ਪਰ ਤੁਹਾਨੂੰ ਜਿਸ ਕੌਮ ਨੇ ਤੁਹਾਨੂੰ ਸਿਰ ਤੇ ਬਿਠਾਇਆ ਹੋਵੇ, ਉਸ ਕੌਮ ਦਾ ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਤੁਸੀਂ ਨਿਰਾਦਰ ਕਰੋ, ਤਾਂ ਇਹ ਇੱਕ ਕਾਫੀ ਨਿੰਦਣ ਵਾਲੀ ਗੱਲ ਆ। ਇਹਨੂੰ ਇਹ ਕਿਹਾ ਜਾਂਦਾ, ਜਿਸ ਥਾਲੀ 'ਚ ਖਾਂਦੇ ਉਸੇ ਥਾਲੀ 'ਚ ਛੇਦ ਕਰਦੇ ਆ। ਸ਼ੇਰ ਸਿੰਘ Ghubaya ਲਈ ਮੈਂ ਬੜੇ ਸਤਿਕਾਰਯੋਗ ਨੇ, ਸਾਡੇ ਵੱਡੇ ਨੇ। ਇਹ ਵਿਚਾਰਾਂ ਦੀ ਜਿਹੜੀ ਲੜਾਈ ਆ, ਪਰ ਇਹ ਵਿਚਾਰ ਜਿਹੜੇ ਇਹਨਾਂ ਦੇ ਬੜੀ ਗਲਤ ਨੇ ਬਰਾਦਰੀ ਪ੍ਰਤੀ ਔਰ ਸਮਾਜ ਦੇ ਪ੍ਰਤੀ। ਇਹ ਜਿਹੜਾ ਕਿਹਾ ਗਿਆ, ਇਹ ਬੜੀ ਜ਼ਿਆਦਾ ਨਿੰਦਣ ਵਾਲੀ ਗੱਲ ਆ, ਕਿਉਂਕਿ ਸਾਡੇ ਲੋਕ ਮਿਹਨਤਕਸ਼ ਹਾਰਡ ਵਰਕਰ ਨੇ ਔਰ ਜਿਹੜੇ ਉਹ ਜਦੋਂ ਵੋਟ ਪੋਲਿੰਗ ਤੇ ਹੁੰਦੀ ਹੈ, ਜਦੋਂ ਵੋਟਾਂ ਪੈਂਦੀਆਂ, ਉਸ ਟਾਈਮ ਸਾਡੇ ਕੀ ਹੁੰਦੀ ਹੈ, ਸਾਡੇ ਬੱਚੇ ਜਿਹੜੇ ਹੁੰਦੇ ਆ ਨੌਜਵਾਨ, ਉਹ ਵੀ ਵੋਟ ਪੋਲ ਕਰਦੇ ਆ, ਸਾਡੀਆਂ ਭੈਣਾਂ ਵੀ, ਮਾਤਾਵਾਂ ਵੀ, ਸਾਡੇ ਭਰਾ ਵੀ, ਸਾਡੇ ਬਜ਼ੁਰਗ ਵੀ। ਤਾਂ ਉੱਥੇ 15% ਕਿਸ ਤਰ੍ਹਾਂ ਵੋਟ ਕਹਿ ਗਿਆ ਆਪਣੇ ਆਪ ਨੂੰ? ਪਹਿਲਾਂ ਜਿੰਨਾ ਜਿਤਾਇਆ ਸੀ ਉਸ ਟਾਈਮ ਦਾ ਹਿਸਾਬ ਤਾਂ ਦੇਵੇ ਨਾ ਪਹਿਲਾਂ। ਤਾਂ ਇਸ ਵਾਰ ਸ਼ੇਰ ਸਿੰਘ Ghubaya ਨੂੰ ਮੈਂ ਕਹਿਣਾ 1.5, 1.5 ਦਾ ਮਤਲਬ ਕੀ ਹੁੰਦਾ? 15% ਨਹੀਂ, ਇਸ ਵਾਰ ਲੋਕ ਇਹਨੂੰ 1.5% ਵੋਟ ਪਾਉਣਗੇ। ਜਿਸ ਤਰ੍ਹਾਂ ਦੀ ਇਹਦੀ ਸੋਚ ਆ, ਉਸੇ ਤਰ੍ਹਾਂ ਦੇ ਇਹਨੂੰ ਜਵਾਬ ਮਿਲੇਗਾ। ਇਸ ਤਰ੍ਹਾਂ ਲੋਕ ਬਾਰਡਰ ਪੱਟੀ ਦੇ ਲੋਕਾਂ ਨੇ ਇਹਨੂੰ ਦੱਸਣਾ ਹੈ ਕਿ ਅਸੀਂ 15% ਵੋਟ ਪਾਉਣੇ ਆ ਕਿ 1.5% ਵੋਟ ਪਾਉਣੇ ਆ। ਇਸ ਵਾਰ ਲੋਕ ਮਨ ਬਣਾ ਚੁੱਕੇ, ਸ਼ੇਰ ਸਿੰਘ Ghubaya ਤੋਂ ਭੱਜ ਚੁੱਕੇ ਲੋਕ।
ਸਰ, ਅਗਰ ਜੇ ਫਿਰੋਜ਼ਪੁਰ ਸੀਟ ਤੋਂ ਲੋਕ ਤੁਹਾਨੂੰ ਜਿੱਤ ਦਿਵਾਉਂਦੇ ਆ, ਸਰ, ਨੌਜਵਾਨਾਂ ਤੇ ਸਿੱਖਿਆ ਲਈ ਕੀ ਕਰੋਗੇ?
ਦੇਖੋ ਜੀ, ਜੇ ਦੇਖੋ ਇਹ ਜਿਹੜੀ ਜਿੱਤ ਆ, ਇਸ ਅਕਾਲ ਪੁਰਖ ਵੱਲੋਂ ਆ, ਔਰ ਮੈਂ ਇੱਕ ਫੌਜੀ ਆ। ਮੇਰਾ ਇੱਕ ਡ੍ਰੀਮ ਆ ਵੀ ਅਸੀਂ ਜਿਸ ਤਰ੍ਹਾਂ ਨੌਜਵਾਨੀ ਦੇ ਲਈ ਮੈਂ ਇਸ ਗੱਲ ਕਰਾਂ, ਜੈ ਜਵਾਨ ਜੈ ਕਿਸਾਨ। ਜਵਾਨ ਦਾ ਜਿਹੜਾ ਜੈ ਜਵਾਨ ਦਾ ਜਿਹੜਾ ਨਾਅਰਾ ਇੱਕ ਦੇਸ਼ ਦੇ ਸਿਪਾਹੀ ਦੇ ਲਈ ਕਿਹਾ ਗਿਆ, ਉਹ ਜਿਹੜਾ ਦੇਸ਼ ਦਾ ਸਿਪਾਹੀ ਆ, ਅੱਜ ਜਿਹੜਾ ਜਵਾਨ ਆ ਉਹਦਾ ਜਿਹੜਾ ਅਗਨੀਵੀਰ, ਪੰਜਾਬ ਪੁਲਿਸ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਚੇਂਜਿੰਗ ਆਈਆਂ ਔਰ ਜਿਹੜੀਆਂ ਆਰਮੀ ਦੇ ਵਿੱਚ ਤਾਂ ਕਾਫੀ ਚੀਜ਼ ਹੀ ਚੇਂਜ ਹੋ ਗਈ ਆ। ਤਾਂ ਦੂਜੀ ਗੱਲ ਜਿਹੜੀ ਆ ਜਵਾਨ, ਜਵਾਨ ਤੇ ਹੋ ਗਈ, ਕਿਸਾਨ ਜਿਹੜਾ, ਕਿਸਾਨ ਦਾ ਬਿਲਕੁਲ ਅੱਜ ਤਰਾਹੋ ਤਰਾਹੀ ਹੋਇਆ ਪਿਆ। ਜਿਸ ਤਰ੍ਹਾਂ ਅੱਜ ਨੀਤੀਆਂ ਨੇ, ਚਾਹੇ ਅਡਾਨੀ ਅੰਬਾਨੀ ਦੀ ਨੀਤੀ ਆਵੇ, ਚਾਹੇ ਮੋਦੀ ਸਾਹਿਬ ਦੀ ਨੀਤੀ ਆ, ਜਾਂ ਕਿਸੇ ਤਰ੍ਹਾਂ ਦੀ ਨੀਤੀ ਆ, ਤਾਂ ਕਿਸਾਨ ਦੇ ਹੱਕ 'ਚ ਨਹੀਂ ਆ, ਕਿਸਾਨ ਦੇ ਖਿਲਾਫ ਹੀ ਆ। ਸਾਡੇ ਕਿੰਨੇ ਨੌਜਵਾਨ ਜਿਹੜੇ ਬਾਰਡਰਾਂ ਤੇ, ਖਨੌਰੀ ਬਾਰਡਰ ਤੇ ਜਾਂ ਹੋਰ ਬਾਰਡਰ ਤੇ ਕਿੰਨੀ ਜਗ੍ਹਾ ਤੇ ਉਹਨਾਂ ਦੇ ਤਸ਼ੱਦਦ ਹੋ ਰਹੇ ਨੇ ਉਹਨਾਂ ਨਾਲ। ਤਾਂ ਕਾਫੀ ਜਿਹੜਾ ਮੁੱਦਾ ਹੈ, ਇਹਨੂੰ ਅਸੀਂ ਇੱਕ ਤਾਂ ਜੈ ਜਵਾਨ ਔਰ ਜੈ ਕਿਸਾਨ ਦਾ ਜਿਹੜਾ ਇਹਨੂੰ ਅਸੀਂ ਬੁਲੰਦ ਕਰਾਂਗੇ ਪਾਰਲੀਮੈਂਟ ਜਾ ਕੇ ਹੌਸਲੇ। ਔਰ ਦੂਜੀ ਗੱਲ ਜਿਹੜੀ ਹੈ ਸਾਡੀ ਸਭ ਤੋਂ ਵੱਡੀ ਜਿਹੜੀ ਮੰਦਭਾਗੀ ਸਾਡੇ ਲਈ ਬਾਰਡਰ ਪੱਟੀ ਦਾ ਜਾਂ ਪਛੜਾ ਸ਼ਬਦ ਹੈ, ਪਛੜਾ ਸ਼ਬਦ ਜਿਸ ਤਰ੍ਹਾਂ ਸਾਨੂੰ ਕਿਹਾ ਜਾਂਦਾ, ਜਿਸ ਤਰ੍ਹਾਂ ਮੈਂ ਗੱਲ ਕਰਾਂ ਫਿਰੋਜ਼ਪੁਰ ਦੀ ਜਿਹੜੀ ਰੇਲਵੇ ਲਾਈਨ ਆ, ਜਿਹੜੀ ਰੇਲਵੇ ਲਾਈਨ ਆ, ਉਹ ਰੇਲਵੇ ਲਾਈਨ ਸਾਡੇ ਲਈ ਸਹੀ ਤਰੀਕੇ ਨਾਲ ਨਹੀਂ ਚੱਲ ਰਹੀ, ਕਿਉਂਕਿ ਉੱਥੇ ਇੱਕ ਰੇਲਵੇ ਆਵਾਜਾਈ ਜਿਹੜੀ ਹੈਗੀ ਆ, ਸਿਰਫ ਪੰਜਾਬ ਮੇਲ ਦੀ ਜਾਂ ਇੱਕ ਇੰਟਰਸਿਟੀ ਦੀ ਆ, ਬਾਕੀ ਹੋਰ ਟ੍ਰੇਨਾਂ ਦੀ ਕੋਈ ਅਮਨ ਨਹੀਂ, ਆਵਾਜਾਈ ਨਹੀਂ ਹੈਗੀ ਉੱਥੇ। ਉਸ ਦੇ ਉੱਤੇ ਸਾਨੂੰ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਚਰਚਾ ਕਰਨੀ ਪਵੇਗੀ, ਕਿਉਂਕਿ ਜਿਹੜੀ ਫਿਰੋਜ਼ਪੁਰ ਤੋਂ ਲੋਕਲ ਟ੍ਰੇਨ ਜਾਂਦੀ ਅਬੋਹਰ ਤੱਕ, ਮੇਰੇ ਸਾਹਮਣੇ ਇੱਕ ਦੋ ਟ੍ਰੇਨਾਂ ਹੋਣਗੀਆਂ, ਉਹ ਵੀ ਪੈਸੇਂਜਰ ਡੱਬੇ ਨੇ, ਪੈਸੇਂਜਰ ਟ੍ਰੇਨਾਂ ਨੇ। ਤਾਂ ਇਸ ਤਰ੍ਹਾਂ ਦੇ ਜਿਹੜੇ ਵੱਡੇ ਮੁੱਦੇ ਬਹੁਤ ਵੱਡੇ ਨੇ। ਏਅਰਪੋਰਟ ਸਾਡਾ ਜਿਹੜਾ ਹੈਗਾ ਆਪਣੇ ਏਅਰ ਫੋਰਸ ਜਿਹੜੀ ਇੱਥੇ ਡੀਲ ਕਰਦੀ ਆਰਮੀ ਨੂੰ, ਉਸ ਏਅਰਪੋਰਟ ਨੂੰ, ਇਸ ਏਅਰ ਪੱਟੀ ਨੂੰ ਚਲਾਇਆ ਜਾਵੇ, ਕਿਉਂਕਿ ਸਾਡੇ ਲਈ ਫਲਾਈਟਾਂ ਇੱਕ ਦੋ ਹੋਣੀਆਂ ਚਾਹੀਦੀਆਂ। ਤਾਂ ਇਸੇ ਤਰ੍ਹਾਂ ਜੇ ਬਾਕੀ ਗੱਲ ਕਰ ਲਈਏ ਟੂਰਿਜ਼ਮ ਦੀ, ਤਾਂ ਸ਼ਹੀਦਾਂ ਦੀ ਧਰਤੀ ਹੈ ਇੱਥੇ ਹੁਸੈਨੀਵਾਲਾ, ਉਹਦੇ ਉੱਤੇ ਬੜੇ ਵੱਡੇ ਲੈਵਲ 'ਤੇ ਕੰਮ ਕਰਨਾ ਚਾਹੀਦਾ। ਜਿਹੜਾ ਵਪਾਰ ਆ, ਜਿਹੜਾ ਬਾਰਡਰ ਦਾ ਵਪਾਰ ਆ, ਉਸ ਬਾਰਡਰ ਦੇ ਵਪਾਰ ਨੂੰ ਜਿਹੜਾ ਸੀਲ ਕੀਤਾ ਗਿਆ, ਉਹ ਜਿਹੜੀ ਸਾਡੀਆਂ ਫਸਲਾਂ, ਜਿਸ ਤਰ੍ਹਾਂ ਪਿੱਛੇ ਆਲੂ ਦਾ ਰੇਟ 250, 300 ਰੁਪਏ ਬੋਰੀ ਆ, ਪਾਕਿਸਤਾਨ 3000 ਦੀ ਬੋਰੀ ਆ, ਤਾਂ ਸਾਨੂੰ ਜਿਹੜੀ ਘਾਟੇ ਪੈ ਰਹੇ ਨੇ, ਇਸ ਤਰ੍ਹਾਂ ਦੀਆਂ ਕਿਸਾਨੀ, ਸਾਡੀ ਕਿਸਾਨੀ ਦਬਦੀ ਜਾ ਰਹੀ। ਕਿਸਾਨੀ ਨੂੰ ਕੌਣ ਦਬਾ ਰਿਹਾ? ਇਸ ਦੇ ਪਿੱਛੇ ਕੋਆਪਰੇਟ ਘਰਾਣਾ ਕਿ ਬਾਰਡਰ ਬੰਦ ਕਰ ਦਿਓ, ਜਿਹੜਾ ਮਾਲ ਹੈ ਅਸੀਂ ਸਸਤੇ 'ਚ ਉਠਾਵਾਂਗੇ, ਉੱਥੇ ਜਾ ਕੇ ਅਸੀਂ ਉਹਨੂੰ ਇੰਪੋਰਟ ਐਕਸਪੋਰਟ ਕਰਾਂਗੇ। ਇਹ ਬੜੀ ਵੱਡੀ ਸਾਜ਼ਿਸ਼ ਆ। ਔਰ ਸਭ ਤੋਂ ਵੱਡੀ ਜਿਹੜੀ ਜਵਾਨੀ ਦੀ ਗੱਲ ਆ, ਸਪੋਰਟਸ ਬੜੀ ਜ਼ਰੂਰੀ ਆ ਬਾਰਡਰ ਪੱਟੀ ਨੂੰ, ਔਰ ਪਰਸਨੈਲਿਟੀ ਡਿਵੈਲਪਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਬੱਚਿਆਂ ਨੂੰ ਜਦੋਂ ਤੱਕ ਸੈਲਫ ਕੌਨਫੀਡੈਂਸ ਨਹੀਂ ਪੈਦਾ ਹੁੰਦਾ, ਉਹਦੇ ਉੱਤੇ ਕਨਸੈਂਟਰੇਟ ਕਰਨਾ ਪਏਗਾ, ਉਹਦੇ ਉੱਤੇ ਸਾਨੂੰ ਤਾਲਮੇਲ ਬਣਾਉਣਾ ਪਵੇਗਾ। ਬਾਰਡਰ ਪੱਟੀ ਦੀ ਕਾਫੀ ਸਮੱਸਿਆਵਾਂ ਨੇ। ਜਿਹੜੀ ਪਾਲਿਸੀ 2007 ਦੇ ਤਹਿਤ ਜ਼ਮੀਨਾਂ ਖੋਹੀਆਂ ਗਈਆਂ, ਉਹ ਜ਼ਮੀਨਾਂ ਜਿਹੜੀਆਂ ਖੋਹੀਆਂ ਗਈਆਂ, ਆਬਾਦਕਾਰ ਕਾਸ਼ਤਕਾਰ ਅਸੀਂ 1947 ਤੋਂ ਲੈ ਕੇ 1965 71 ਦੀ ਲੜਾਈ ਸਾਡੇ ਲੋਕਾਂ ਲੜੀ ਆ। ਉਹ ਜ਼ਮੀਨਾਂ ਜੋ ਜੰਗਲ ਸੀ, ਜੰਗਲ ਸਾਡੇ ਲੋਕਾਂ ਨੇ ਬਣਾਏ, ਆਬਾਦ ਕੀਤੇ ਨੇ, ਪਰ ਅੱਜ ਉਹਨਾਂ ਤੋਂ ਜ਼ਮੀਨ ਖੋਹੀ ਜਾਣੀ, ਇਹ ਇੱਕ ਬੜੀ ਮੰਦਭਾਗੀ ਗੱਲ ਆ। ਉਹ ਜਿਹੜੀ ਜ਼ਮੀਨ ਖੋਹੀ ਗਈ, ਉਹ ਮੈਂ ਬਿਲਕੁਲ ਆਪਦੇ ਲੋਕਾਂ ਨੂੰ ਵਾਪਸ ਲੈ ਕੇ ਦੇਵਾਂਗਾ। ਇਹ ਮੈਂ ਆਵਾਜ਼ ਚੁੱਕਦਾ ਰਹਾਂਗਾ, ਇਸ ਆਵਾਜ਼ ਨੂੰ ਬੜੇ ਵੱਡੇ ਲੈਵਲ ਤੇ ਲੈ ਕੇ ਜਾਵਾਂਗਾ, ਚਾਹੇ ਮੈਨੂੰ ਜੋ ਮਰਜ਼ੀ ਕਰਨਾ ਪਵੇ।
ਇੱਕ ਸਰ, ਬੀਜੇਪੀ ਦਾ ਵਿਰੋਧ ਹੋ ਰਿਹਾ ਜੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਵੱਲੋਂ। ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਸਰ, ਉਹ ਤੁਸੀਂ ਉਠਾਓਗੇ ਪਾਰਲੀਮੈਂਟ ਜਿੱਤ ਤੋਂ ਬਾਅਦ?
ਦੇਖੋ ਜੀ, ਮੈਂ ਜੈ ਜਵਾਨ ਜੈ ਕਿਸਾਨ, ਅਸੀਂ ਹਮੇਸ਼ਾ ਹੀ ਇਸ ਨਾਅਰੇ ਨੂੰ ਬੁਲੰਦ ਕਰਦੇ ਹਾਂ। ਇਹ ਮੇਰਾ ਜਿਹੜਾ ਪਹਿਲਾ ਧਰਮ ਰਹੇਗਾ, ਮੇਰਾ ਪਹਿਲਾ ਧਰਮ ਔਰ ਕਰਮ, ਕਿ ਮੈਂ ਕਿਸਾਨ ਵੀ ਹਾਂ ਔਰ ਜਵਾਨ ਵੀ ਹਾਂ। ਤਾਂ ਇਸ ਮੁੱਦੇ ਨੂੰ ਉਠਾਉਣਾ ਬਹੁਤ ਜ਼ਰੂਰੀ, ਕਿਉਂਕਿ ਜਿਸ ਤਰ੍ਹਾਂ ਅਸੀਂ ਸੰਘਰਸ਼ ਕੀਤੇ ਨੇ, ਜਿਸ ਤਰ੍ਹਾਂ ਅੰਦੋਲਨ ਕੀਤੇ ਨੇ ਅਸੀਂ, ਅੱਜ ਅਸੀਂ ਗੱਲ ਕਰੀਏ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਅੰਦੋਲਨ ਕੋਈ ਛੋਟਾ ਮੋਟਾ ਨਹੀਂ, ਸਾਰਾ ਪਰਿਵਾਰ ਵਾਰ ਦਿੱਤਾ, ਉਹਨੂੰ ਅੰਦੋਲਨ ਕਿਹਾ ਜਾਂਦਾ। ਸੈਕਿੰਡ ਜਿਹੜਾ ਸਾਡੇ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਇਹਨਾਂ ਵੀ ਬਹੁਤ ਵੱਡਾ ਊਧਮ ਕੀਤਾ। ਕਿਉਂ ਊਧਮ ਕੀਤਾ? ਕਿ ਅਸੀਂ ਗੁਲਾਮੀ ਦੇ ਜੰਜੀਰਾਂ ਤੋਂ ਆਜ਼ਾਦ ਹੋਈਏ। ਪਰ ਅੱਜ ਜਿਸ ਤਰ੍ਹਾਂ ਕਿਸਾਨੀ ਨੂੰ ਗੁਲਾਮ ਬਣਾਉਣਾ ਚਾਹੁੰਦੀ ਹੈ ਸਰਕਾਰਾਂ, ਬਣਾਉਣਾ ਚਾਹੁੰਦੀਆਂ, ਇਸ ਦੇ ਉੱਤੇ ਸਾਨੂੰ ਬੜਾ ਜ਼ਿਆਦਾ ਵੱਡੇ ਲੈਵਲ ਤੇ ਕੰਮ ਕਰਨਾ ਪਵੇਗਾ, ਬਹੁਤ ਜ਼ਿਆਦਾ ਸੋਚ ਸਮਝ ਕੇ ਚੱਲਣਾ ਪਵੇਗਾ, ਕਿਉਂਕਿ ਸਾਡੇ ਕੋਲ ਸਿਰਫ ਕਿਸਾਨੀ ਹੀ, ਅਸੀਂ ਕਿਸਾਨੀ ਪੂਰੇ ਵਰਲਡ ਨੂੰ ਕਰਨੀ ਸਿਖਾਈ ਹੈ। ਸਾਡੇ ਤੋਂ ਪ੍ਰੇਰਿਤ ਕਈ ਸਟੇਟ ਹੋਏ ਨੇ, ਚਾਹੇ ਰਾਜਸਥਾਨ ਆ, ਚਾਹੇ ਹਰਿਆਣਾ ਹੈ, ਜੇ ਪੰਜਾਬ ਤੋਂ ਹੀ ਇਹ ਪ੍ਰੇਰਿਤ ਹੋਏ ਨੇ ਔਰ ਪੰਜਾਬ ਨੂੰ ਅੱਜ ਖਤਮ ਕਰਨਾ ਚਾਹੁੰਦੇ। ਸਭ ਤੋਂ ਪਹਿਲਾਂ ਮੇਰਾ ਜਿਹੜੀ ਲੜਾਈ ਆ, ਜਿਸ ਤਰ੍ਹਾਂ ਮੈਂ ਬਾਰਡਰਾਂ ਤੇ ਲੜਾਂ, ਇਸੇ ਤਰ੍ਹਾਂ ਪਾਰਲੀਮੈਂਟ ਦੇ ਉੱਤੇ ਲੜਾਂਗਾ। ਇਸ ਲੜਾਈ ਨੂੰ ਅਸੀਂ ਹਾਸਲ ਕਰਾਂਗੇ, ਜਿੱਤ ਹਾਸਲ ਕਰਾਂਗੇ।
ਇੱਕ ਆਖਰੀ ਤੇ ਅਹਿਮ ਸਵਾਲ ਹੈ ਜੀ। ਜੋ ਰਾਏ ਸਿੰਘ ਬਰਾਦਰੀ ਦੇ ਪਹਿਲਾਂ ਸੰਮੇਲਨ ਹੋਈ ਸੀ, ਉਹਦੇ ਵਿੱਚ ਕਾਮਰੇਡ ਹੰਸਾ ਜੀ ਕਹਿ ਰਹੇ ਆ ਵੀ ਜੋ ਰਾਏ ਸਿੰਘ ਬਰਾਦਰੀ ਦੀ ਜੋ ਵੀ ਪਾਰਟੀ ਟਿਕਟ ਦਿੰਦੀ, ਅਸੀਂ ਉਹਦਾ ਸਾਥ ਦੇਵਾਂਗੇ। ਇਹਦੇ ਬਾਰੇ?
ਦੇਖੋ ਜੀ, ਕਾਮਰੇਡ ਹੰਸਾ ਕੋਈ ਠੇਕੇਦਾਰ ਨਹੀਂ ਪਾਰਟੀ ਦਾ, ਬਰਾਦਰੀ ਦਾ। ਔਰ ਕੌਣ ਹੈ ਹੰਸਾ ਕਾਮਰੇਡ, ਅਸੀਂ ਸਾਰੇ ਜਾਣਦੇ ਹਾਂ, ਬੜੇ ਸਤਿਕਾਰਯੋਗ ਨੇ ਸਾਡੇ।
ਪਾਰਟੀਆਂ ਦੀ ਚਾਪਲੂਸੀ ਸਾਡੇ ਤੋਂ ਨਹੀਂ ਹੁੰਦੀ, ਨੌਜਵਾਨਾਂ ਤੋਂ ਨਹੀਂ ਹੁੰਦੀ। ਜੇ ਮੰਨ ਲਓ ਫੌਜੀ ਅੰਗਰੇਜ਼ ਸਿੰਘ ਵਰਵਾਲ ਨੂੰ ਟਿਕਟ ਨਹੀਂ ਮਿਲੀ, ਫੌਜੀ ਅੰਗਰੇਜ਼ ਸਿੰਘ ਵਰਵਾਲ ਨੇ ਆਪਦੇ ਲੋਕਾਂ ਨੂੰ ਬੁਲਾਇਆ ਸੀ, ਕਾਲ ਹੋਈ ਸੀ, ਲੋਕਾਂ ਨੇ ਖੁਦ ਕਾਲ ਕੀਤੀ ਆ। ਮਮਦੋਟ ਦੇ ਵਿੱਚ 20 ਅਪ੍ਰੈਲ ਨੂੰ ਜਿਹੜੀ ਉੱਥੇ ਮੀਟਿੰਗ ਰੱਖੀ ਗਈ, ਉਸ ਮੀਟਿੰਗ ਦੇ ਵਿੱਚ ਜਿਹੜਾ ਸਿੱਟਾ ਨਿਕਲਿਆ, ਉਸ ਮੀਟਿੰਗ ਦੇ ਵਿੱਚ ਲੋਕਾਂ ਨੇ ਕੀ ਸਾਫਾ ਜਦੋਂ ਘੁਮਾਇਆ ਔਰ ਲੋਕਾਂ ਨੇ ਜਿਹੜੀ ਟਿਕਟ ਮੈਨੂੰ ਦਿੱਤੀ, ਕਹਿੰਦਾ ਅੰਗਰੇਜ਼ ਸਿੰਘ ਤੋਂ ਆਜ਼ਾਦ ਲੜ। ਉਸ ਟਾਈਮ Ghubaya ਕਦੇ ਟਿਕਟ ਦੇ ਨੇੜੇ ਤੇੜੇ ਨਹੀਂ ਸੀ। ਉਦੋਂ Ghubaya ਜੀ ਕਦੇ ਅਕਾਲੀਆਂ ਕੋਲ ਜਾ ਰਹੇ ਸੀ ਤੇ ਕਦੇ ਹੋਰ ਕਿਧਰੇ ਆਮ ਆਦਮੀ ਪਾਰਟੀ ਕੋਲ ਜਾ ਰਹੇ ਸੀ। ਇਹ ਦਲ ਬਦਲੂ, ਦਲ ਬਦਲੂ ਨੇ, ਹੰਸਾ ਕਾਮਰੇਡ ਉਹਦੇ ਵਿੱਚ ਹੀ ਆ। ਪਰ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜੇ 20 ਅਪ੍ਰੈਲ ਨੂੰ ਮੈਂ ਜੇ ਟਿਕਟ ਅਨਾਉਂਸ ਹੋਈ ਹੈ ਪਬਲਿਕ ਦੀ, ਤਾਂ ਇਹ 5 ਦਿਨ ਪਹਿਲਾਂ ਕੀ ਕਰਦੇ ਰਹੇ? ਜਦੋਂ ਮੈਨੂੰ ਟਿਕਟ ਨਹੀਂ ਮਿਲੀ, ਕਾਕਾ ਬਰਾੜ ਨੂੰ ਟਿਕਟ ਮਿਲੀ, ਇਹ ਮੇਰੇ ਕੋਲ ਆਉਂਦੇ, ਗੱਲ ਕਰਦੇ ਵੀ ਤੁਸੀਂ ਵੇਟ ਕਰੋ, ਰੁਕੋ। Ghubaya ਜੀ ਨੂੰ ਤਾਂ ਹਫਤਾ ਪਹਿਲਾਂ ਟਿਕਟ ਮਿਲੀ ਆ। ਮੰਨ ਲਓ ਜੇ ਮੈਂ ਫਾਈਟ ਨਾ ਕਰਦਾ, ਜੇ ਲੜਾਈ ਮੈਂ ਟਿਕਟ ਡਿਕਲੇਅਰ ਨਾ ਕਰਦਾ ਆਜ਼ਾਦ ਉਮੀਦਵਾਰ ਦਾ ਆਪਣੇ ਆਪ ਨੂੰ, ਜਦ ਮੈਨੂੰ ਲੋਕਾਂ ਨੇ ਜੇ ਟਿਕਟ ਦਿੱਤੀ ਆ, ਤਾਂ it means ਕੀ ਆ, ਸਾਡੀ ਝੋਲੀ ਚੋਂ ਟਿਕਟ ਕਦੇ ਨਹੀਂ ਪੈਣੀ ਸੀ। ਅੱਜ ਜੇ ਗੱਲ ਅਸੀਂ ਕਰਦੇ ਹਾਂ ਕਾਂਗਰਸ ਦੀ, ਜੇ ਸ਼ੇਰ ਸਿੰਘ Ghubaya ਇੰਨਾ ਹੀ ਵੱਡਾ ਸੂਰਮਾ ਸੀ, ਪਿਛਲੇ ਹਾਰ ਕਿਵੇਂ ਗਿਆ? ਇਹ ਲੋਕਾਂ ਨੇ ਮੈਂਡੇਟ ਦਿੱਤਾ, ਹਰਾਇਆ ਲੋਕਾਂ ਨੇ, ਕਿਉਂਕਿ ਇਹਨਾਂ ਦੇ ਕੰਮ ਬੋਲਦੇ ਆ। ਕੰਮ ਇਹ ਬੋਲਦੇ ਆ ਕਿ ਘੁਬਾਏ ਪਿੰਡ ਜਾ ਕੇ ਦੇਖੋ, ਸੜਕ ਹੀ ਨਹੀਂ ਆ, ਜਿਵੇਂ ਕਿ ਤੁਸੀਂ ਖੇਤਾਂ ਵਿੱਚੋਂ ਨਿਕਲ ਰਹੇ ਹੋ। ਘੁਬਾਏ ਪਿੰਡ ਦੇ ਇੰਟਰਵਿਊ ਲੈ ਕੇ ਜਾ ਦੇਖੋ ਤੁਸੀਂ, ਘੁਬਾਏ ਦੇ ਕੰਮ ਬੋਲਦੇ ਹੋਣਗੇ। ਬਾਰਡਰ ਪੱਟੀ ਦੇ ਜ਼ਮੀਨਾਂ ਖੁਹਾ ਕੇ ਰੱਖ ਦਿੱਤੀਆਂ। ਕਾਫੀ ਮੁੱਦੇ ਨੇ ਜਿਹੜੇ ਬਾਰਡਰ ਪੱਟੀ ਦੇ ਨੇ। ਅੱਜ ਤੱਕ ਇੱਕ ਕੰਮ ਗਿਣਾ ਦੇਣ, ਮੈਂ ਐਂ ਕੀਤਾ, ਮੈਂ ਉਹ ਕੀਤਾ, ਕੱਖ ਨਹੀਂ ਕਰਿਆ ਇਹਨੇ ਸ਼ੇਰ ਸਿੰਘ ਘੁਬਾਏ ਨੇ। ਹਾਂ, ਸ਼ੇਰ ਸਿੰਘ ਘੁਬਾਏ ਨੇ ਜ਼ਰੂਰ ਹੈ, ਜਿਹੜੀ ਸਟੇਟ ਦਾ ਚੇਅਰਮੈਨ ਬਣਦਾ ਜਾਂ ਐਮਪੀ ਬਣ ਜਾਂਦਾ, ਐਮਪੀ ਤੋਂ ਬਾਅਦ ਸਰਕਾਰ ਦੇ ਵਿੱਚ ਕੀ ਕਰਦਾ, ਇੱਕ ਸਟੇਟ ਦਾ ਚੇਅਰਮੈਨ ਅਪਾਇੰਟਮੈਂਟ ਕਰ ਸਕਦਾ। ਉਹ ਕਿਸ ਬਰਾਦਰੀ ਦਾ ਕੀਤਾ, ਅਸੀਂ ਭਲੀ ਭਾਂਤ ਜਾਣਦੇ। ਸਾਡੇ ਦੋ ਸਟੇਟ ਚੇਅਰਮੈਨ ਹੋਣੇ ਚਾਹੀਦੇ। 75 ਸਾਲਾਂ ਦੇ ਵਿੱਚ ਸਾਡਾ ਕੋਈ ਸਟੇਟ ਚੇਅਰਮੈਨ ਨਹੀਂ ਬਣਿਆ। ਐਮਪੀ ਜਿਹੜੀ ਸਰਕਾਰਾਂ, ਚਾਹੇ ਅਕਾਲੀ ਸੀ, ਅਕਾਲੀਆਂ 'ਚ ਬਣਦਾ ਰਿਹਾ, ਲੇਕਿਨ ਸਾਡਾ ਸਟੇਟ ਦਾ ਚੇਅਰਮੈਨ ਕਿੱਥੇ ਗਿਆ? ਇੱਕ ਮੈਂਬਰ ਪਾਰਲੀਮੈਂਟ ਦੇ ਸਾਈਨ ਹੁੰਦੇ ਆ, ਇੱਕ ਸਾਈਨ ਤੋਂ ਬਾਅਦ ਉਹ ਅਸੀਂ ਚੇਅਰਮੈਨ ਸਾਨੂੰ ਹਾਸਲ ਹੁੰਦੀ ਆ। ਪਰ ਇੱਥੇ ਇੱਕ ਬੜਾ ਵੱਡਾ ਵਿਸ਼ਵਾਸਘਾਤ ਹੋਇਆ। ਹਾਂ, ਟਿਕਟ ਦੀ ਗੱਲ ਹੋਵੇ ਤਾਂ ਦਵਿੰਦਰ Ghubaya ਅੱਗੇ ਹੋ ਜਾਂਦਾ, ਟਿਕਟ ਦੀ ਗੱਲ ਹੋਵੇ ਤਾਂ ਸਾਡੀ ਜਿਹੜੀ ਵੱਡੀ ਭੈਣ ਜਿਹੜੀ ਹੈਗੀ ਆ ਕ੍ਰਿਸ਼ਨਾ, ਉਹ ਆ ਜਾਂਦੇ, ਟਿਕਟ ਉਹਨੂੰ ਦੇਣੀ ਚਾਹੀਦੀ। ਤੇ ਪਰਿਵਾਰਵਾਦ ਨੂੰ ਤਾਂ ਅਸੀਂ ਖਤਮ ਕਰਨਾ। ਅੱਜ ਪਰਿਵਾਰਵਾਦ ਚੱਲ ਰਿਹਾ, ਕਦੇ ਅਕਾਲੀ ਕਾਂਗਰਸ ਜਾ ਰਹੇ ਨੇ, ਕਾਂਗਰਸ ਵਾਲੇ ਝਾੜੂ ਜਾ ਰਹੇ ਨੇ ਤੇ ਝਾੜੂ ਵਾਲੇ ਕੀ ਬੀਜੇਪੀ ਜਾ ਰਹੇ, ਪਤਾ ਹੀ ਨਹੀਂ ਲੱਗ ਰਿਹਾ ਹੋ ਕੀ ਰਿਹਾ। ਇਹ ਪਬਲਿਕ ਬੇਵਕੂਫ ਨਹੀਂ ਆ, ਪਬਲਿਕ ਸਭ ਕੁਝ ਦੇਖ ਰਹੀ ਆ। ਅੱਜ ਇਹਨਾਂ ਦਾ ਹਸ਼ਰ ਦੇਖੋ ਕੀ ਹੋ ਰਿਹਾ ਪਿੰਡਾਂ 'ਚ। ਝਾੜੂ ਵਾਲੇ ਦਾ ਝਾੜੂ ਝਾੜੂ ਹੋਈ ਪਈ, ਖਿਲ ਰਿਹਾ ਪਿਆ ਝਾੜੂ ਪੂਰਾ। ਉਸ ਵਾਰ ਕਾਂਗਰਸ ਦੇ ਵੀ ਇਹੀ ਹਾਲ ਆ, ਕਾਂਗਰਸ ਨਹੀਂ ਵੜਨ ਦੇ ਰਹੇ ਪਿੰਡਾਂ 'ਚ। ਤੇ ਤੁਸੀਂ ਅਕਾਲੀਆਂ ਦਾ ਹਾਲ ਦੇਖ ਲਓ, ਅਕਾਲੀ ਵੀ ਉਹੀ ਪਰਿਵਾਰ ਨੇ, ਤੇ ਭਾਜਪਾ ਦਾ ਦੇਖ ਲਓ ਹਾਲ ਕੀ ਆ। ਤਾਂ it means ਕੀ ਆ, ਲੋਕ ਸਤਾਏ ਗਏ ਨੇ ਸਾਰਿਆਂ ਤੋਂ। ਲੋਕਾਂ ਨੂੰ ਇੰਨਾ ਕੁ ਤੰਗ ਪਰੇਸ਼ਾਨ ਕਰ ਦਿੱਤਾ ਇਹਨਾਂ ਨੇ, ਲੋਕਾਂ ਨੇ ਆਖਿਆ ਯਾਰ ਸਾਡੀ ਸਮਝ ਤੋਂ ਪਰੇ ਹੋ ਗਈ ਰਾਜਨੀਤੀ। ਅੱਜ ਪਤਾ ਹੀ ਨਹੀਂ ਹੁਣ ਸਾਡੇ ਨਾਲ ਕੋਈ ਗੱਲ ਕਰ ਰਿਹਾ, ਸ਼ਾਮ ਨੂੰ ਪਤਾ ਨਹੀਂ ਕਿਹਦੀ ਝੋਲੀ ਜਾ ਕੇ ਬੈਠ ਜਾਏਗਾ।
ਤੇ ਇਟ ਮੀਨ ਲੋਕ ਦੁਖੀ ਨੇ, ਲੋਕ ਸਤਾਏ ਗਏ ਨੇ। ਪਰ ਜਿਹੜਾ ਆਜ਼ਾਦ ਦਾ ਬੋਲਬਾਲਾ ਰਹੇਗਾ, ਜਿਸ ਤਰ੍ਹਾਂ ਸ਼੍ਰੀ ਆਪਣਾ ਖਡੂਰ ਸਾਹਿਬ ਤੋਂ ਸ਼੍ਰੀ ਅੰਮ੍ਰਿਤਪਾਲ ਜੀ, ਸਰਦਾਰ ਅੰਮ੍ਰਿਤਪਾਲ ਜੀ ਉੱਥੇ ਇਲੈਕਸ਼ਨ ਲੜ ਰਹੇ ਨੇ, ਲੋਕਾਂ ਨੇ ਮੈਂਡੇਟ ਦਿੱਤਾ, ਲੋਕਾਂ ਨੇ ਟਿਕਟ ਦਿੱਤੀ ਹੈ। ਅੰਮ੍ਰਿਤਪਾਲ ਕੋਈ ਜੇਲ੍ਹ ਵਿੱਚੋਂ ਉਹਨੇ ਡਿਕਲੇਰੇਸ਼ਨ ਨਹੀਂ ਦਿੱਤੀ। ਲੋਕਾਂ ਨੇ ਕਿਹਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨਾ ਚਾਹੀਦਾ। ਤਾਂ ਅੱਜ ਮੈਨੂੰ ਵੀ ਲੋਕਾਂ ਨੇ ਕਿਹਾ ਹੈ ਕਿ ਫੌਜੀ ਅੰਗਰੇਜ਼ ਸਿੰਘ ਵਰਵਾਲ ਨੂੰ ਇਲੈਕਸ਼ਨ ਲੜਨਾ ਚਾਹੀਦਾ, ਕਿਉਂਕਿ ਬਾਰਡਰ ਪੱਟੀ ਦੇ ਮੁੱਦੇ ਕਾਫੀ ਨੇ, ਉਸ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕਰਨੀ ਚਾਹੀਦੀ, ਚਾਹੇ ਪਾਰਲੀਮੈਂਟ ਹੋਵੇ, ਚਾਹੇ ਸਾਡੇ ਘਰਾਂ ਦੇ ਮੁੱਦੇ ਹੋਣ, ਉਹਦੇ ਉੱਤੇ ਲੋਕਾਂ ਨੇ ਮੈਂਡੇਟ ਦਿੱਤਾ। ਮੈਂ 2 ਸਾਲ ਤੋਂ ਵਰਕ ਕਰ ਰਿਹਾ ਇਸ ਕੰਮ ਤੇ। ਹਾਂ, ਸ਼ੇਰ ਸਿੰਘ Ghubaya ਦੱਸੇ, ਹੜ੍ਹਾਂ ਦੇ ਵਿੱਚ ਕਿਸੇ ਨੂੰ ਇੱਕ ਪਾਣੀ ਦਾ ਘੁੱਟ ਵੀ ਪਿਆਇਆ ਹੋਵੇ, ਪਾਣੀ ਦਾ ਇੱਕ ਗਲਾਸ ਵੀ ਪਿਆਇਆ ਹੋਵੇ, ਕਿਸੇ ਨੂੰ ਭੁੱਖੇ ਨੂੰ ਰਜਾਇਆ ਹੋਵੇ, ਸ਼ੇਰ ਸਿੰਘ Ghubaya ਕਿਉਂ ਨਹੀਂ ਕਹਿੰਦਾ ਜੀ? ਹਾਂ, ਪਬਲਿਕ ਤਰਫ ਕਿਉਂ ਨਹੀਂ ਕਹਿੰਦਾ ਜੀ? ਕਹਿਣੀ ਚਾਹੀਦੀ ਹੈ। ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ, ਦੋ ਵਾਰ ਐਮਐਲਏ ਬਣੇ ਨੇ, ਇੱਕ ਵਾਰ ਤੁਹਾਡਾ ਬੇਟਾ ਐਮਐਲਏ ਬਣਿਆ। ਤੁਸੀਂ ਇੱਕ ਵੀ ਚੀਜ਼ ਦੱਸ, ਬਾਰਡਰ ਪੱਟੀ ਤੇ ਕੋਈ ਵੀ ਜਾ ਕੇ ਤੁਸੀਂ ਗੇੜਾ ਮਾਰਿਆ, ਕਿਸੇ ਦੁੱਖ ਵਿੱਚ ਖੜੇ ਹੋ ਤਾਂ ਕੀ ਹੈ? ਅੱਜ ਤੁਹਾਨੂੰ ਟਿਕਟ ਮਿਲ ਗਈ, ਅੱਜ ਤੁਸੀਂ ਟਿਕਟ ਲੈਣ ਤੋਂ ਬਾਅਦ ਵੀ ਤੁਸੀਂ ਇਹ ਕਹਿ ਰਹੇ ਹੋ ਕਿ ਬਰਾਦਰੀ ਮੈਨੂੰ 15% ਵੋਟ ਪਾਉਂਦੀ ਹੈ। ਕਾਫੀ ਨਿੰਦਣ ਵਾਲੀ ਗੱਲ ਆ ਬਈ ਜੀ। ਅਸੀਂ ਇਸ ਚੀਜ਼ ਉੱਤੇ ਅੰਗਰੇਜ਼ ਸਿੰਘ ਨੂੰ ਲੋਕਾਂ ਨੇ ਮੈਂਡੇਟ ਦਿੱਤਾ, ਲੋਕਾਂ ਨੇ ਟਿਕਟ ਦਿੱਤੀ ਆ। ਇਹ ਲੋਕਾਂ ਦਾ ਜਿਹੜਾ ਮੈਂ ਵਿਸ਼ਵਾਸ ਕਦੇ ਘਾਤ ਨਹੀਂ ਕਰਾਂਗਾ। ਔਰ ਵਿਸ਼ਵਾਸ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਮੇਰੇ ਉੱਤੇ ਕਿਸ ਤਰ੍ਹਾਂ ਪ੍ਰੈਸ਼ਰ ਪਾਉਂਦੇ ਨੇ, ਪ੍ਰੈਸ਼ਰ ਇਹਨਾਂ ਨੂੰ ਕਹੇ ਆਪਦੇ ਕੋਲ ਹੀ ਪ੍ਰੈਸ਼ਰ ਰੱਖੋ, ਤੁਸੀਂ ਆਪਦੇ ਪਾਰਟੀ ਲਈ ਕੰਮ ਕਰੋ, ਤੁਸੀਂ ਜਿੱਤੋ, ਤੁਹਾਨੂੰ ਮੁਬਾਰਕ ਹੈ। ਬਟ ਜਿਹੜੀ ਲੜਾਈ ਸਾਡੀ ਹੈ, ਲੜਾਈ ਅਸੀਂ ਆਪ ਲੜਾਂਗੇ। ਇਹ ਲੜਾਈ ਸਾਨੂੰ ਲੜਨੀ ਪਵੇਗੀ, ਕਿਉਂਕਿ ਅਸੀਂ ਹਰ ਵਾਰ ਗੁਲਾਮ, ਅਸੀਂ ਭੋਲੇ ਭਾਲੇ ਲੋਕ ਇਹਨਾਂ ਦੀ ਗੁਲਾਮੀ ਦੇ ਸ਼ਿਕਾਰ ਹੋ ਜਾਂਦੇ ਹਾਂ, ਇਹਨਾਂ ਦੀ ਮਿੱਠੀਆਂ ਗੱਲਾਂ ਸ਼ਿਕਾਰ ਹੋ ਜਾਂਦੇ। ਅੱਜ ਇਹਨੂੰ ਬਰਾਦਰੀ ਯਾਦ ਆ ਜਾਂਦੀ ਹੈ, ਉਹ ਵੀ ਕਹਿੰਦਾ 15% ਵੋਟ ਪਾਉਂਦੀ ਹੈ। It means ਇਹਨਾਂ ਦਾ ਦਿਮਾਗ ਖਰਾਬ ਹੋ ਚੁੱਕਿਆ ਬੜੇ ਵੱਡੇ ਲੈਵਲ ਤੇ। ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਕਰਨਾ ਸੀ ਕੀ ਆ, ਕੀ ਹੋ ਰਿਹਾ। ਬੋਲ ਕੇ ਸਵਾਲ ਕੁਝ ਪੁੱਛਦੇ ਆ, ਬੋਲਦੇ ਕੁਛ ਆ, ਘਬਰਾਹਟ ਆ। ਇਹ ਸ਼ੇਰ ਸਿੰਘ ਘਬਰਾਇਆ ਨਾਮ ਰੱਖਿਆ ਕਿ ਅੱਜ ਕੱਲ੍ਹ ਪਿੰਡਾਂ 'ਚ ਬਾਰਡਰ ਪੱਟੀ ਮੈਂ ਵੇਖਦਾ ਜਾਂ ਫੇਸਬੁੱਕ ਤੇ ਲਿਖਦੇ ਨਾ ਸ਼ੇਰ ਸਿੰਘ ਘਬਰਾਇਆ, ਤੇ ਮੈਨੂੰ ਪਤਾ ਨਹੀਂ ਕਿਉਂ ਉਹਨੂੰ ਘਬਰਾਇਆ ਕਹਿੰਦੇ ਆ, ਬਾਕੀ ਲੋਕ ਦੱਸਣਗੇ।
ਪਰ ਪਿੱਛੇ ਜਿਹੇ ਸਵਾਲ ਪੁੱਛਿਆ ਗਿਆ ਸੀ ਸ਼ੇਰ ਸਿੰਘ Ghubaya ਨੂੰ ਵੀ ਮੁਕਾਬਲਾ ਕਿਹਦੇ ਨਾਲ ਤੁਹਾਡਾ? ਉਹ ਕਹਿੰਦਾ ਮੇਰਾ ਕਿਸੇ ਨਾਲ ਮੁਕਾਬਲਾ ਨਹੀਂ। ਚੱਲ ਮੈਂ ਸਰ ਤੁਹਾਨੂੰ ਪੁੱਛਦਾ ਵੀ ਤੁਹਾਡਾ ਮੁਕਾਬਲਾ ਕਿਹਦੇ ਨਾਲ?
ਮੇਰਾ ਮੁਕਾਬਲਾ ਜਿਨ੍ਹਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, 75 ਸਾਲ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਲੋਕਾਂ ਨੇ, ਜਿਹੜੀਆਂ ਪਾਰਟੀਆਂ ਨੇ ਗੁੰਮਰਾਹ ਕੀਤਾ, ਮੇਰਾ ਉਹਨਾਂ ਨਾਲ ਮੁਕਾਬਲਾ। ਮੈਂ ਪਾਰਟੀਕੂਲਰ ਇੱਕ ਚੀਜ਼ ਦਾ ਨਾਂ ਨਹੀਂ ਲੈ ਸਕਦਾ। ਜਿਨ੍ਹਾਂ ਨੇ 75 ਸਾਲ ਗੁੰਮਰਾਹ ਕੀਤਾ, ਉਹਨਾਂ ਨਾਲ ਮੇਰਾ ਮੁਕਾਬਲਾ। ਇਸ ਵਾਰ ਮੁਕਾਬਲਾ ਪਬਲਿਕ ਦਾ ਹੈ, ਫੌਜੀ ਅੰਗਰੇਜ਼ ਸਿੰਘ ਵਰਵਾਲ ਦਾ ਨਹੀਂ ਹੈ। ਇਸ ਵਾਰ ਲੋਕ ਕਹਿੰਦੇ ਨੇ ਕਿ ਜਿਸ ਫੌਜੀ ਸਾਡੇ ਲਈ ਬਾਰਡਰ ਤੇ ਲੜਿਆ ਹੈ, ਅੱਜ ਅਸੀਂ ਫੌਜੀ ਲਈ ਅਸੀਂ ਲੜਾਂਗੇ ਚੋਣ ਦੇ ਮੈਦਾਨ 'ਚ। ਅੱਜ ਲੋਕ ਲੜ ਰਹੇ ਆ। ਅੱਜ ਤੁਸੀਂ ਦੇਖਿਆ ਹਜੂਮ ਦੇਖਿਆ, ਗੱਡੀਆਂ ਦਾ ਕਾਫਲਾ ਤੁਸੀਂ ਦੇਖਿਓ, ਲਾਈਵ ਚੱਲਿਆ, ਪ੍ਰੂਫ ਆ। ਮਲੋਟ ਦੇ ਵਿੱਚ ਇੱਕ ਆਜ਼ਾਦ ਬੰਦੇ ਦਾ ਰੋਡ ਸ਼ੋਅ ਹੋ ਜਾਣਾ, ਤੁਸੀਂ ਮੰਨਦੇ ਹੋ ਰੋਡ ਸ਼ੋਅ ਆਜ਼ਾਦ ਬੰਦਾ ਕਰ ਸਕਦਾ? ਨਹੀਂ ਕਰ ਸਕਦਾ। ਪਰ ਰੋਡ ਸ਼ੋਅ ਤੁਸੀਂ ਇਹ ਸਾਬਤ ਕਰਦਾ ਹੈ ਕਿ ਰੋਡ ਸ਼ੋਅ ਜਿਹੜਾ ਹੈ ਬੜਾ ਸੁਪਰ ਡੁਪਰ ਜਾ ਰਿਹਾ। ਪਰਮਾਤਮਾ ਦੀ ਬਖਸ਼ਿਸ਼ ਹੈ, ਲੋਕ ਪਿਆਰ ਕਰਦੇ ਆ। ਪਰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਸ਼ੇਰ ਸਿੰਘ Ghubaya ਨੇ ਕਿਸੇ ਇੰਟਰਵਿਊ 'ਚ ਕਿਹਾ, ਕਹਿੰਦਾ ਕੌਣ ਹੈ ਫੌਜੀ, ਕੌਣ, ਕਹਿੰਦਾ ਅੰਗਰੇਜ਼ ਸਿੰਘ ਕੌਣ ਆ। ਹਾਂ, ਹੁਣ ਪਤਾ ਲੱਗਦਾ, ਹੁਣ ਜਦੋਂ ਭੇਜਦਾ ਤਾਂ ਆਪਣੇ ਰਿਸ਼ਤੇਦਾਰ, ਹੁਣ ਜਦੋਂ ਭੇਜਦਾ ਹੋਵੇ ਸੱਜਣ ਸੱਜਣ ਹਨ, ਹੁਣ ਪਤਾ ਲੱਗ ਗਿਆ ਫੌਜੀ ਅੰਗਰੇਜ਼ ਸਿੰਘ ਦਾ ਘਰ ਕਿੱਥੇ ਆ ਔਰ ਕਿਹੜੇ ਕੋਨੇ 'ਚ ਆ।
ਸਰ, ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਨੂੰ?
ਯਾਰ, ਬੜਾ ਕੁਝ ਕਰਨਗੇ ਜੇ।
ਇਹ ਬੜਾ ਕੁਝ ਕਰਨਗੇ, ਪਰ ਚੱਲਦਾ ਹੈ, ਚੱਲਦਾ ਰਹੇਗਾ, ਇਹ ਲਾਸਟ ਤੱਕ ਚੱਲੇਗਾ। ਬਟ ਅੰਗਰੇਜ਼ ਸਿੰਘ ਜੀ ਕਹਿੰਦਾ ਬਾਰਡਰ ਤੇ ਅੜ ਗਿਆ। ਕੀ ਲਿਖਿਆ ਮੇਰਾ ਨਾਅਰਾ ਕੀ ਹੈ? ਅੜਾਂਗੇ, ਖੜਾਂਗੇ, ਜਿੱਤਾਂਗੇ। ਅੜੇ ਆ।
ਫੌਜੀ ਅੰਗਰੇਜ਼ ਸਿੰਘ ਇਲੈਕਸ਼ਨ ਲੜਨਗੇ, ਕਿਸੇ ਦੇ ਹੱਥ ਵਿੱਚ ਤਾਂ ਨਹੀਂ ਬੈਠਦੇ?
ਯਾਰ, ਹਾਲੇ ਲੜਨ ਦੀ ਮੇਰਾ ਰੋਡ ਰੋਲਰ ਆ ਗਿਆ ਯਾਰ, ਮੈਂ ਤਾਂ ਸਾਰਾ ਕੁਝ ਫਿਰ ਥੱਲੇ ਐ ਪ੍ਰੈਸ ਕਰਕੇ ਜਾਊਂਗਾ। ਰੋਡ ਰੋਲਰ ਨੂੰ ਦੇਖੋ, ਰੋਡ ਰੋਲਰ ਇੱਕ ਬੜੀ ਵੱਡਾ ਪਾਵ ਹੁੰਦਾ, ਉਹਦਾ ਜੇ ਗੇਅਰ ਪੈ ਜਾਏ ਨਾ।
ਸਰ, ਅਫਵਾਹਾਂ ਉਡਾਈਆਂ ਜਾ ਰਹੇ, ਕਹਿੰਦੇ 25 ਤਰੀਕ ਨੂੰ ਸ਼ੇਰ ਸਿੰਘ Ghubaya ਨਾਲ ਰਲ ਹੈ ਫੌਜੀ ਅੰਗਰੇਜ਼ ਸਿੰਘ।
ਹਾਂ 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 ਸ਼ੇਰ ਸਿੰਘ Ghubaya ਔਰ ਅੰਗਰੇਜ਼ ਸਿੰਘ ਕੌਣ ਹੈ? ਇਹ ਜਿਹੜੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ, ਬਿਲਕੁਲ ਉਹਨਾਂ ਨੂੰ ਜਿਹੜੇ ਉਡਾ ਰਹੇ ਨੇ ਉਹਨਾਂ ਨੂੰ ਮੁਬਾਰਕਾਂ, ਪਰ ਫੌਜੀ ਅੰਗਰੇਜ਼ ਸਿੰਘ ਵਰਵਾਲ ਲੋਕਾਂ ਵੱਲੋਂ ਟਿਕਟ ਮਿਲੀ ਆ। ਜਿਨ੍ਹਾਂ ਆਪਦੇ ਸਿਰ ਤੋਂ ਪੱਗ ਲਾਹ ਕੇ ਜਾਂ ਪਰਨਾ ਲਾਹ ਕੇ ਘੁਮਾਇਆ ਹੋਵੇ ਨਾ, ਤਾਂ ਮੈਂ ਉਹਨਾਂ ਦਾ ਕਦੇ ਵਿਸ਼ਵਾਸਘਾਤ ਨਹੀਂ ਕਰ ਸਕਦਾ। ਔਰ ਜਿਹੜੇ ਲੋਕ ਮੈਨੂੰ ਪਿਆਰ ਕਰਦੇ ਨੇ, ਚਾਹੇ ਸਿੱਖ ਧਰਮ ਦੇ ਆ, ਚਾਹੇ ਕੋਈ ਵਾਲਮੀਕੀ ਸਮਾਜ ਦੇ ਆ, ਚਾਹੇ ਕੋਈ ਕ੍ਰਿਸਚਨ ਸਮਾਜ ਦੇ ਆ, ਉਹਨਾਂ ਨਾਲ ਮੇਰੀਆਂ ਮੀਟਿੰਗਾਂ ਹੋ ਚੁੱਕੀਆਂ, ਕਿਸਾਨ ਜਥੇਬੰਦੀਆਂ ਨਾਲ ਮੀਟਿੰਗਾਂ ਹੋ ਚੁੱਕੀਆਂ। ਉਹ ਕਹਿੰਦੇ, ਬਾਈ ਜੀ, ਤੁਸੀਂ ਬੈਠੋਗੇ ਜਾਂ ਨਹੀਂ ਬੈਠੋਗੇ, ਪਰ ਮੈਂ ਕਿਸੇ ਦੇ ਵਿਸ਼ਵਾਸਘਾਤ ਨਹੀਂ ਕਰਾਂਗਾ, ਕਿਉਂਕਿ ਮੇਰਾ ਵਿਸ਼ਵਾਸ ਅੱਜ ਲੋਕਾਂ ਦੀ ਜਿਹੜੀ ਆ ਇੱਕ ਸੁਪਨਾ ਉਹਨਾਂ ਲੋਕਾਂ ਦਾ, ਮੈਂ ਉਹਨਾਂ ਦੇ ਸੁਪਨੇ ਨੂੰ ਕਦੇ ਸ਼ਿਕਾਰ ਨਹੀਂ ਹੋਣ ਦਾਂਗਾ, ਰਾਜਨੀਤੀ ਦਾ ਸ਼ਿਕਾਰ ਨਹੀਂ ਹੋਣ ਦਾਂਗਾ। ਉਹਨਾਂ ਦੇ ਸੁਪਨੇ ਨੂੰ ਸਫਲ ਕਰਾਂਗਾ। ਲੜਨਾ ਮੇਰਾ ਕੰਮ ਆ, ਜਿਤਾਉਣਾ ਉਸ ਪਰਮਾਤਮਾ ਦੇ ਹੱਥ 'ਚ ਆ, ਜਿਤਾਉਣਾ ਇਹ ਪਬਲਿਕ ਦੇ ਹੱਥ 'ਚ ਆ। ਤਾਂ ਮੈਂ ਬਿਲਕੁਲ ਲੜਾਂਗਾ, ਬਿਲਕੁਲ ਸਾਫ਼ ਹੈ। 25 25 ਵਾਲਾ ਤਾਂ ਕੋਈ ਹੋ ਸਕਦਾ 2025 ਦੀ ਗੱਲ ਕਰਦੇ ਹੋ, 2025 ਦੀ ਗੱਲ ਕਰਦੇ ਨੇ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਠੀਕ ਹੈ ਜੀ, ਧੰਨਵਾਦ ਜੀ ਸਰ।
ਜੀ, ਅੱਜ ਮੇਰਾ ਇਹ ਪੰਜਵਾਂ ਰੋਡ ਸ਼ੋਅ ਸੀ, ਜਲਾਲਾਬਾਦ ਦੇ ਵਿੱਚ ਕੀਤਾ ਗਿਆ ਅੱਜ ਰੋਡ ਸ਼ੋਅ। ਔਰ ਇਸ ਰੋਡ ਸ਼ੋਅ ਦੇ ਵਿੱਚ ਕਾਫੀ ਵੱਡਾ ਜਿਹੜਾ ਕਾਫਲਾ ਸੀ ਵੀ ਮੈਂ ਖੁਦ ਪਿੱਛੇ ਤੋਂ ਦੇਖ ਰਿਹਾ ਸੀ, 2 ਕਿਲੋਮੀਟਰ ਦਾ ਜਿਹੜਾ ਕਾਫਲਾ ਚੱਲ ਰਿਹਾ ਸੀ ਗੱਡੀਆਂ ਦਾ, ਤਾਂ ਲਗਭਗ 3 ਤੋਂ 4 ਹਜ਼ਾਰ ਲੋਕ ਸੀ ਜਿਹੜੇ ਪੂਰੇ ਬਾਰਡਰ ਪੱਟੀ ਤੋਂ ਆਏ ਆ। ਜਲਾਲਾਬਾਦ ਦੇ ਸੀ, ਕੁਝ ਬਾਰਡਰ ਦੇ ਸੀ, ਕੋਈ ਬਾਰਡਰ ਤੋਂ ਇਸ ਸਾਈਡ ਦੇ ਸੀ। ਤਾਂ ਕਾਫੀ ਵਧੀਆ ਜਿਹੜਾ ਹੁੰਗਾਰਾ ਮਿਲਿਆ, ਜਲਾਲਾਬਾਦ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਅੱਜ ਦੇ ਰੋਡ ਸ਼ੋਅ ਦੇ ਵਿੱਚ। ਮੈਂ ਇਹਨਾਂ ਦਾ ਸਦਾ ਰਿਣੀ ਰਵਾਂਗਾ।
ਇੱਕ ਨਾ ਸਰ, ਪਿੱਛੇ ਜਿਹੇ ਤੁਹਾਡੇ ਰੋਡ ਸ਼ੋਅ ਦੇ ਵਿੱਚ ਤੁਸੀਂ ਸਾਫਾ ਘੁਮਾਇਆ ਸੀ ਸਰ, ਉਹਦਾ ਕੀ ਮਤਲਬ ਹੈ ਜੀ?
ਦੇਖੋ, ਸਾਫਾ ਇੱਕ ਸਾਡੀ ਜਿਹੜੀ, ਦੇਖੋ, ਮੈਂ ਇੱਕ ਜਿਸ ਤਰ੍ਹਾਂ ਫੌਜੀ ਹੈ, ਮੈਂ ਆਪਣੇ ਹੌਸਲੇ ਨੂੰ ਬੁਲੰਦ ਕਰਦਾ, ਚਾਹੇ ਬੋਲੇ ਸੋ ਨਿਹਾਲ ਦਾ ਹੋਵੇ, ਚਾਹੇ ਕੁਛ ਹੋਵੇ। ਪਰ ਸਾਡੀ ਜਿਹੜੀ ਇੱਕ ਪਿੱਛੇ ਸੁਖਜਵਾਰ ਸਿੰਘ ਦੇ ਟਾਈਮ ਤੇ ਵੀ ਬੜੇ ਸਤਿਕਾਰਯੋਗ ਨੇ ਸਾਡੇ, ਉਹ ਵਿਧਾਇਕ ਬਣੇ ਸੀ, ਉਹਨਾਂ ਦੇ ਟਾਈਮ ਤੇ ਵੀ ਸਾਫਾ ਘੁੰਮਿਆ ਸੀ। ਪਰੰਪਰਾ ਇੱਕ ਜਿਹੜੀ ਹੈਗੀ ਆ ਰਾਜਨੀਤੀ ਵਿੱਚ ਕਿਧਰੇ ਕਿਤੇ ਸਾਨੂੰ ਦਰਸਾਉਂਦੀ ਆ ਕਿ ਸਾਫਾ ਸਾਡੇ ਲਈ ਜਦ ਘੁੰਮ ਜਾਂਦਾ ਬਾਰਡਰ ਪੱਟੀ ਦਾ, it means ਕੀ ਆ, ਸਾਰਾ ਕੁਝ ਇਕੱਠਾ ਕਰ ਲਿਆ ਜਾਂਦਾ, ਇੱਕੋ ਹੀ ਜਗ੍ਹਾ ਤੇ ਝੋਲੀ ਪਾਇਆ ਜਾਂਦਾ, ਉਹ ਇੱਕ ਪਰੰਪਰਾ ਹੈ।
ਸ਼ੇਰ ਸਿੰਘ Ghubaya ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਉਹਦੇ 'ਚ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਬਰਾਦਰੀ ਆ, ਤੁਸੀਂ ਵੀ ਰਾਏ ਸਿੱਖ ਬਰਾਦਰੀ ਤੋਂ ਬਿਲੋਂਗ ਕਰਦੇ ਹੋ, ਉਹ ਵੀ ਰਾਏ ਸਿੱਖ ਬਰਾਦਰੀ ਤੋਂ ਬਿਲੋਂਗ ਕਰਦਾ, ਉਹ ਕਹਿੰਦੇ ਵੀ।